ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਪੜ੍ਹਦੇ ਹਾਂ ਰਾਈਟਰ ਜਸਵੀਰ ਕੌਰ ਧਾਲੀਵਾਲ ਦੀ ਕਹਾਣੀ ਧੀਆਂ ਦੇ ਲੇਖ ਭਾਗ 20। ਬੇਬੇ ਜੀ ਨੇ ਨਾਲ ਹੀ ਇਹ ਵੀ ਸ਼ਰਤ ਰੱਖੀ ਕਿ ਕੁੜੀਆਂ ਦੇ ਵਿਆਹ ਮੇਰੇ ਬੈਠੀ ਬੈਠੀ ਕਰ ਦਿਓ। ਜਗਤਾਰ ਨੇ ਹਾਂ ਕਰ ਦਿੱਤੀ। ਉਹ ਬਾਹਰ ਹਾਲ ਵਿੱਚ ਆ ਗਿਆ। ਜਗਤਾਰ ਵਸੀਅਤ ਫੜਾਉਂਦਾ ਹੋਇਆ, ਲੈ ਬਲਵਿੰਦਰ, ਸਾਂਭ ਆਪਣੀ ਅਮਾਨਤ। ਇਹ ਤੇਰੀ ਜੱਦੀ ਪੁਸ਼ਤੀ ਜ਼ਮੀਨ ਆ। ਬਸ ਹੁਣ ਨਾ ਕੁਝ ਵੀ ਕਹਿਣਾ ਤੇ ਕੱਲ੍ਹ ਨੂੰ ਆਪਾਂ ਲੁਧਿਆਣੇ ਜਾ ਕੇ ਸਭ ਕੁਝ ਠੀਕ ਕਰ ਦੇਣਾ। ਬੇਬੇ ਕੁਝ ਨਾ ਬੋਲੀ, ਚੁੱਪ ਹੀ ਰਹੀ। ਜਗਤਾਰ ਮਨਜੀਤ ਨੂੰ ਆਵਾਜ਼ ਦਿੰਦਾ ਹੋਇਆ, ਭੈਣੇ, ਹੁਣ ਚਾਹ ਪਿਆ ਦਿਓ, ਫਿਰ ਮੈਂ ਪਿੰਡ ਨੂੰ ਜਾਣਾ। ਮਨਜੀਤ ਚਾਹ ਲੈ ਕੇ ਆ ਜਾਂਦੀ ਆ। ਸਾਰੇ ਗੱਲਾਂ ਕਰਦੇ ਕਰਦੇ ਚਾਹ ਪੀਂਦੇ ਨੇ। ਜਗਤਾਰ ਆਪਣੇ ਪਿੰਡ ਨੂੰ ਵਾਪਸ ਚਲਾ ਜਾਂਦਾ। ਸ਼ਿੰਦਰ ਨੂੰ ਆ ਕੇ ਸਭ ਕੁਝ ਦੱਸ ਦਿੰਦਾ ਤੇ ਬੇਬੇ ਦੀ ਸ਼ਰਤ ਬਾਰੇ ਵੀ ਦੱਸ ਦਿੱਤਾ। ਸ਼ਿੰਦਰ ਚੁੱਪ ਸੀ। ਉਹਨੂੰ ਵਸੀਅਤ ਵਾਲੀ ਗੱਲ ਦੀ ਬਹੁਤ ਤਕਲੀਫ਼ ਹੋਈ ਸੀ। ਫਿਰ ਜਗਤਾਰ ਹਰਿੰਦਰ ਕੋਲ ਜਾਂਦਾ। ਯਾਰਾ, ਤੂੰ ਕਿਉਂ ਆਪਣੇ ਡੈਡੀ ਦੇ ਹੁੰਦੇ ਟੈਨਸ਼ਨ ਲੈਂਦਾ? ਤੇਰੇ ਮਾਮੇ ਦੇ ਨਾਮ ਵਸੀਅਤ ਕਰਵਾ ਦਿੱਤੀ ਏ। ਹਰਿੰਦਰ: ਸੱਚੀਂ ਡੈਡੀ ਜੀ, ਬੇਬੇ ਮੰਨ ਗਈ? ਹਰਿੰਦਰ ਨੇ ਹੱਥ ਜੋੜਦੇ ਹੋਏ ਵਾਹਿਗੁਰੂ ਜੀ ਦਾ ਸ਼ੁਕਰਾਨਾ ਕੀਤਾ ਤੇ ਜਗਤਾਰ ਨੂੰ ਕਹਿਣ ਲੱਗਾ, ਡੈਡੀ ਜੀ, ਥੋਨੂੰ ਪਤਾ ਮਾਮਾ ਜੀ ਸਾਡਾ ਦੋਵਾਂ ਦਾ ਕਿੰਨਾ ਪਿਆਰ ਕਰਦੇ ਨੇ। ਮੇਰਾ ਤਾਂ ਕੱਲ੍ਹ ਦਾ ਸੋਚ-ਸੋਚ ਕੇ ਬੁਰਾ ਹਾਲ ਸੀ। ਕਿਤੇ ਮਾਮਾ ਜੀ ਐਵੇਂ ਨਾ ਸੋਚਦੇ ਹੋਣ ਕਿ ਮੈਂ ਬੇਬੇ ਜੀ ਤੋਂ ਵਸੀਅਤ ਵਾਲਾ ਕੰਮ ਕਰਵਾਇਆ ਏ। ਜਗਤਾਰ: ਓ ਨਹੀਂ ਪੁੱਤ, ਤੇਰਾ ਮਾਮਾ ਬਹੁਤ ਸੁਲਝਿਆ ਹੋਇਆ। ਫੇਰ ਪੁੱਤ ਬਲਵਿੰਦਰ ਆਪਾਂ ਨੂੰ ਕਿਹੜਾ ਜਾਣਦਾ ਨੀ। ਤੂੰ ਐਵੇਂ ਮੂੰਹ ਨਿੱਕਾ ਜਿਹਾ ਕੀਤਾ। ਚੱਲ ਉੱਠ ਮੇਰਾ ਸ਼ੇਰ, ਆਪਾਂ ਖੇਤ ਨੂੰ ਚੱਲੀਏ। ਉਹ ਦੋਵੇਂ ਪਿਓ-ਪੁੱਤ ਖੇਤ ਨੂੰ ਚਲੇ ਗਏ। ਚਲੋ ਜੀ, ਦਿਨ ਬੀਤਣ ਲੱਗੇ ਤੇ ਜ਼ਿੰਦਗੀ ਫਿਰ ਰਵਾਂ ਹੋ ਗਈ। ਬੇਬੇ ਕਿਤੇ ਬਿਮਾਰ ਹੋ ਜਾਂਦੀ, ਕਦੇ ਠੀਕ ਹੋ ਜਾਂਦੀ।
ਜਗਤਾਰ ਹੋਣੀਂ ਗੁਰੀ ਤੇ ਖੁਸ਼ੀ ਵਾਸਤੇ ਮੁੰਡਾ ਵੀ ਵੇਖਣ ਲੱਗੇ ਸੀ। ਗੁਰੀ ਦੇ ਵੀ ਫਾਈਨਲ ਪੇਪਰ ਖ਼ਤਮ ਹੋਣ ਵਾਲੇ ਸੀ। ਖੁਸ਼ੀ ਦਾ ਹਾਲੇ ਇੱਕ ਸਮੈਸਟਰ ਰਹਿੰਦਾ ਸੀ। ਇਹਨਾਂ ਦਿਨਾਂ ਵਿੱਚ ਹੀ ਬਲਵਿੰਦਰ ਦੇ ਨਾਲ ਕੰਮ ਕਰਦੇ ਮੁੰਡੇ ਨੇ ਆਪਣੇ ਦੋਸਤ ਦੇ ਛੋਟੇ ਭਰਾ ਦੀ ਦੱਸ ਪਾਈ। ਬਲਵਿੰਦਰ ਐਤਵਾਰ ਨੂੰ ਜਗਤਾਰ ਤੇ ਮਨਜੀਤ ਦੇ ਭਰਾ ਜਿੰਦਰ ਨੂੰ ਨਾਲ ਲੈ ਕੇ ਮੁੰਡਾ ਦੇਖ ਆਇਆ। ਤਿੰਨਾਂ ਨੂੰ ਹੀ ਘਰ-ਬਾਰ ਤੇ ਮੁੰਡਾ ਪਸੰਦ ਸੀ। ਮੁੰਡਾ ਪਲੱਸ ਟੂ ਤੱਕ ਪੜ੍ਹਿਆ ਸੀ। ਪਰ ਜ਼ਮੀਨ ਵਾਧੂ ਸੀ। ਦੋਵੇਂ ਭਰਾ ਖੇਤੀ ਕਰਦੇ ਸੀ। ਗੁਰੀ ਦਾ ਇੱਕ ਪੇਪਰ ਰਹਿੰਦਾ ਹੋਣ ਕਰਕੇ ਦੇਖ-ਦਿਖਾਈ 15 ਦਿਨ ਬਾਅਦ ਦੀ ਰੱਖ ਲਈ। ਹਰਿੰਦਰ ਨੂੰ ਜਦੋਂ ਪਤਾ ਲੱਗਾ, ਡੈਡੀ ਜੀ, ਮਾਮਾ ਜੀ ਮੁੰਡਾ ਨੌਕਰੀ ਵਾਲਾ ਦੇਖ ਲੈਂਦੇ। ਥੋਨੂੰ ਪਤਾ ਗੁਰੀ ਨੂੰ ਤਾਂ ਜੌਬ ਦਾ ਕਿੰਨਾ ਸ਼ੌਕ ਆ। ਜਗਤਾਰ: ਹਰਿੰਦਰ, ਮੁੰਡੇ ਨੂੰ 15 ਵਾਹਣ ਜ਼ਮੀਨ ਦੇ ਆਉਂਦੇ ਆ। ਦੋਵੇਂ ਭਰਾ 30 ਏਕੜ ਦੀ ਖੇਤੀ ਕਰਦੇ ਨੇ। ਜਗਤਾਰ ਅੱਗੇ ਦੱਸਣ ਲੱਗਾ ਕਿ ਕੰਬਾਈਨ ਵੀ ਉਹਨਾਂ ਕੋਲ, ਕੋਠੀ ਵੀ ਬਹੁਤ ਵਧੀਆ ਬਣਾਈ ਆ। ਹਰਿੰਦਰ: ਫੇਰ ਨੀ ਉਹ ਗੁਰੀ ਨੂੰ ਜੌਬ ਕਰਨ ਦਿੰਦੇ। ਬਲਵਿੰਦਰ ਵੀ ਮੁੰਡਾ ਤਾਂ ਨੌਕਰੀ ਵਾਲਾ ਹੀ ਭਾਲਦਾ ਸੀ। ਪਰ ਜਗਤਾਰ ਤੇ ਜਿੰਦਰ ਦੀਆਂ ਦਲੀਲਾਂ ਅੱਗੇ ਚੁੱਪ ਕਰ ਗਿਆ। ਬਲਵਿੰਦਰ ਨੇ ਘਰ ਆ ਕੇ ਬੇਬੇ ਨੂੰ ਦੱਸ ਦਿੱਤਾ। ਪਰ ਬੇਬੇ ਜੀ ਜ਼ਿਆਦਾ ਕੁਝ ਨੀ ਬੋਲੀ, ਠੀਕ ਹੈ ਕਹਿ ਦਿੱਤਾ। ਮਹੀਨੇ ਤੋਂ ਉੱਪਰ ਹੋ ਗਿਆ ਸੀ। ਸ਼ਿੰਦਰ ਹੋਣੀਂ ਵੀ ਨੀ ਸੀ ਆਏ। ਦਿਲੋਂ ਹਾਲੇ ਵੀ ਹਰਿੰਦਰ ਬੇਬੇ ਨਾਲ ਨਾਰਾਜ਼ ਸੀ। ਮਨਜੀਤ ਨੇ ਕਈ ਵਾਰ ਸ਼ਿੰਦਰ ਭੈਣ ਨੂੰ ਫ਼ੋਨ ਲਾਇਆ ਸੀ ਤੇ ਆਉਣ ਨੂੰ ਕਿਹਾ ਸੀ, ਪਰ ਉਹ ਟਾਲ ਦਿੰਦੀ। ਬਲਵਿੰਦਰ ਦੋ-ਤਿੰਨ ਵਾਰ ਜਾ ਆਇਆ ਸੀ। ਮਨਜੀਤ ਤਾਂ ਬੇਬੇ ਕਰਕੇ ਜਾ ਨਹੀਂ ਸਕਦੀ ਸੀ। 15 ਦਿਨ ਲੰਘਦੇ ਕਿਹੜਾ ਟਾਈਮ ਲੱਗਦਾ ਸੀ। 2 ਦਿਨਾਂ ਤੱਕ ਮੁੰਡੇ ਵਾਲਿਆਂ ਨੇ ਗੁਰੀ ਨੂੰ ਦੇਖਣ ਆਉਣਾ ਸੀ। ਗੁਰੀ ਦੇ ਪੇਪਰ ਖ਼ਤਮ ਹੋ ਗਏ ਸੀ। ਉਹ ਵੀ ਘਰ ਆ ਗਈ। ਮਨਜੀਤ ਨੇ ਸ਼ਿੰਦਰ ਭੈਣ ਹੋਣਾਂ ਨੂੰ ਫ਼ੋਨ ਲਾ ਕੇ ਐਤਵਾਰ ਨੂੰ ਆਉਣ ਲਈ ਕਿਹਾ। ਸ਼ਿੰਦਰ ਨੇ ਹਾਂ ਕਰ ਦਿੱਤੀ। ਖੁਸ਼ੀ ਨੂੰ ਸ਼ਨੀਵਾਰ ਨੂੰ ਹਰਿੰਦਰ ਤੇ ਕਿਰਨ ਜਾ ਕੇ ਲੈ ਆਏ।
ਖੁਸ਼ੀ ਦੇ ਘਰ ਆਉਂਦੇ ਹੀ ਰੌਣਕਾਂ ਲੱਗ ਗਈਆਂ। ਬੇਬੇ ਵੀ ਖੁਸ਼ੀ ਨਾਲ ਗੱਲਾਂ ਕਰਕੇ ਖੁਸ਼ ਸੀ। ਕਿਰਨ ਵੀ ਬੇਬੇ ਨੂੰ ਮਿਲ ਕੇ ਆਈ। ਪਰ ਬੇਬੇ ਸ਼ਿੰਦਰ ਤੇ ਉਹਦੇ ਪਰਿਵਾਰ ਨਾਲ ਨਾਰਾਜ਼ ਸੀ। ਗੁਰੀ ਆਉਣ ਵਾਲੇ ਕੱਲ੍ਹ ਕਰਕੇ ਡਰੀ ਹੋਈ ਸੀ। ਕਿਰਨ ਉਹਨੂੰ ਸਮਝਾਉਣ ਲੱਗੀ ਹੋਈ। ਅਗਲੇ ਦਿਨ ਜਗਤਾਰ ਤੇ ਸ਼ਿੰਦਰ ਵੀ ਆ ਗਏ। ਜਿੰਦਰ, ਰਾਜੋ ਬੀਬੀ ਤੇ ਦੋਵੇਂ ਬੱਚੇ ਵੀ ਆਏ। 11 ਕੁ ਵੱਜਦੇ ਨੂੰ ਮਹਿਮਾਨ ਵੀ ਆ ਗਏ। ਬਲਵਿੰਦਰ ਹੋਣਾਂ ਨੇ ਉਹਨਾਂ ਨੂੰ ਜੀ ਆਇਆਂ ਕਿਹਾ ਤੇ ਬਹੁਤ ਸਤਿਕਾਰ ਨਾਲ ਦੋਵੇਂ ਪਰਿਵਾਰ ਇੱਕ ਦੂਜੇ ਨੂੰ ਮਿਲੇ। ਸਾਰੇ ਹਾਲ ਦੇ ਨਾਲ ਵਾਲੇ ਕਮਰੇ ਵਿੱਚ ਬੈਠ ਗਏ। ਕਿਰਨ ਗੁਰੀ ਨੂੰ ਲੈ ਕੇ ਕਮਰੇ ਵਿੱਚ ਆਈ। ਗੁਰੀ ਨੇ ਫਿੱਕਾ ਜਿਹਾ ਗੁਲਾਬੀ ਰੰਗ ਦਾ ਸੂਟ ਪਾਇਆ ਸੀ। ਬਹੁਤ ਸੋਹਣੀ ਲੱਗਦੀ ਸੀ। ਗੁਰੀ ਨੂੰ ਉਹਨਾਂ ਦੇਖਦੇ ਹੀ ਪਸੰਦ ਕਰ ਲਿਆ। ਮੁੰਡੇ ਵਾਲਿਆਂ ਨੇ ਅੱਜ ਹੀ ਰੋਕਾ ਕਰਨ ਨੂੰ ਕਿਹਾ। ਬਲਵਿੰਦਰ ਨੇ ਵੀ ਰੋਕੇ ਲਈ ਹਾਂ ਕਰ ਦਿੱਤੀ। ਦੋਵਾਂ ਪਾਸਿਆਂ ਤੋਂ ਇੱਕ ਜਾਣਾ ਜਾ ਕੇ ਲੋਹੜੀ ਦਾ ਸਮਾਨ ਲੈ ਆਇਆ। ਗੁਰਪ੍ਰੀਤ ਤੇ ਜਗਦੀਪ ਦੋਵਾਂ ਨੂੰ ਕੁਰਸੀਆਂ 'ਤੇ ਬਿਠਾ ਕੇ ਸ਼ਗਨ ਪਾਇਆ। ਪਹਿਲਾਂ ਜਗਦੀਪ ਦੀ ਮੰਮੀ ਨੇ ਗੁਰਪ੍ਰੀਤ ਦੇ ਸ਼ਗਨਾਂ ਵਾਲੀ ਚੁੰਨੀ ਦੇ ਕੇ ਫਿਰ ਵਾਰਨੇ ਕੀਤੇ। ਬਲਵਿੰਦਰ ਤੇ ਮਨਜੀਤ ਨੇ ਜਗਦੀਪ ਨੂੰ ਸ਼ਗਨ ਪਾਇਆ। ਫਿਰ ਦੋਵਾਂ ਪਰਿਵਾਰਾਂ ਨੇ ਵਾਰਨੇ ਕੀਤੇ। ਜਦੋਂ ਹਰਿੰਦਰ ਤੇ ਕਿਰਨ ਦੇ ਨਾਲ ਖੁਸ਼ੀ ਵੀ ਸ਼ਗਨ ਪਾਉਣ ਆਈ ਤਾਂ ਗੁਰੀ ਦਾ ਸਹੁਰਾ ਪਰਿਵਾਰ ਖੁਸ਼ੀ ਨੂੰ ਦੇਖ ਕੇ ਹੈਰਾਨ ਹੋ ਗਿਆ। ਖੁਸ਼ੀ ਤੇ ਗੁਰੀ ਦੋਨਾਂ ਦਾ ਚਿਹਰਾ ਬਹੁਤ ਮਿਲਦਾ ਸੀ। ਜਗਦੀਪ ਦੀ ਭਾਬੀ ਨੇ ਹੱਸਦੇ ਹੋਏ ਕਿਹਾ ਕਿ ਪਤਾ ਹੀ ਨਹੀਂ ਲੱਗਦਾ, ਦੋਵਾਂ ਭੈਣਾਂ ਵਿੱਚ ਭੋਰਾ ਫ਼ਰਕ ਨਹੀਂ, ਦਿਉਰਾ ਧਿਆਨ ਨਾਲ ਕਿਤੇ ਭੁਲੇਖਾ ਨਾ ਪੈ ਜਾਵੇ। ਸਾਰੇ ਜਾਣੇ ਹੱਸ ਪਏ। ਸਾਰਿਆਂ ਨੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾਇਆ ਤੇ ਵਧਾਈਆਂ ਦਿੱਤੀਆਂ। ਦੋਵੇਂ ਪਰਿਵਾਰ ਬਹੁਤ ਖੁਸ਼ ਸਨ। ਬੇਬੇ ਜੀ ਵੀ ਖੁਸ਼ ਸੀ। ਦੁਪਹਿਰ ਨੂੰ ਰੋਟੀ ਖਾ ਕੇ ਜਗਦੀਪ ਤੇ ਉਹਦੀ ਫੈਮਿਲੀ ਚਲੇ ਗਏ। ਸਾਰੇ ਜਾਣੇ ਰੋਟੀ ਖਾਣ ਲੱਗ ਪਏ, ਪਰ ਗੁਰੀ ਚੁੱਪ ਸੀ। ਕਿਰਨ: ਗੁਰੀ ਕੀ ਹੋਇਆ, ਚੁੱਪ ਆਂ, ਤੈਨੂੰ ਤਾਂ ਖੁਸ਼ ਹੋਣਾ ਚਾਹੀਦਾ। ਕਿ ਜਗਦੀਪ ਨੀ ਪਸੰਦ? ਗੁਰੀ: ਭਾਬੀ ਪਸੰਦ ਆ, ਉਹ ਗੱਲ ਨੀ।
ਸੁਭਾਅ ਗੁੱਸੇ ਵਾਲਾ ਲੱਗਿਆ। ਆਪਣੀ ਭਾਬੀ ਨਾਲ ਕਿੱਦਾਂ ਗੱਲ ਕੀਤੀ ਸੀ? ਕਿਰਨ: ਨਹੀਂ, ਤੈਨੂੰ ਐਵੇਂ ਲੱਗਿਆ। ਗੁਰੀ: ਕਿਸੇ-ਕਿਸੇ ਢੰਗ ਹੀ ਬੋਲਣ ਦਾ ਐਵੇਂ ਹੁੰਦਾ। ਖੁਸ਼ੀ ਨੂੰ ਵੀ ਮਜ਼ਾਕ ਕਰਨ ਦਾ ਮੌਕਾ ਮਿਲ ਗਿਆ।